ਚੱਲ।
ਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਬਾਬੇ ਬੋਲੀ ਜਾਂਦੇ ਆ। ਆਪਾਂ ਹੁਣ ਕਬੂਤਰ ਤੇ ਵੱਟਣ ਲੱਗੇ ਤਿਆਰੀ ਨਾਲ, ਕਬੂਤਰੀ ਆ, ਬਾਜੀ ਤੇ ਲੈ ਕੇ ਜਾਣੇ ਆ।
ਕਬੂਤਰ ਦਿਖਾ ਦੇ ਕਿਹੜਾ।
ਤੇ ਮਹਾਰਾਜ ਕਿਰਪਾ ਕਰੇ।
ਕਬੂਤਰ ਦਿਖਾ ਦੇ ਕਿਹੜਾ।
ਤੇ ਕਬੂਤਰ ਆ ਬੈਠਾ, ਆ ਵੇਖੋ ਜੀ, ਕਾਲੀ ਪੂਛ ਜਿਹੜਾ ਬੀਲੇ ਵਾਲੇ ਸੁੱਟਿਆ ਇਹ ਕਬੂਤਰ। ਤੇ ਕਬੂਤਰੀ ਖੁੱਡੇ ਚ ਆ ਜੇ, ਉਹ ਕੱਢੀ ਨਹੀਂ ਬਾਹਰ।
ਦਿਖਾਇਆ ਉਹ ਵੀ ਜਾ।
ਹਾਂ, ਬੈਠੀ ਸਾਹਮਣੇ ਕਾਲੀ ਕਾਂਤ।
ਖੜ ਜਾ ਲਿਆ।
ਆਵੇ ਬੈਠੀ।
ਹੁਣ ਉਹਨਾਂ ਨੂੰ ਦੇਖਣਾ। ਆ ਬੈਠੀ ਬਈ।
ਆ ਜਾਣਗੇ ਯਾਰ।
ਠੀਕ ਆ।
ਸਹੀ ਗੱਲ, ਆਪਾਂ ਨੂੰ ਪਹੁੰਚਦੇ ਤਾਂ ਨਹੀਂ।
ਚੱਲਦੇ ਆ ਬਸ ਬਈ, ਹੁਣ ਕਰ ਲਏ ਦੋਨੋਂ ਪਿੰਜਰੇ ਤਿਆਰ। ਇੱਕ ਤਾਂ ਆਹੀ ਜਿਹੜਾ ਉਧਰ ਲੈ ਗਏ ਪਹਿਲਾਂ ਬੀਲੇ ਵਾਲੇ, ਇੱਕ ਉਹ ਕਰ ਲਿਆ ਪਿੰਜਰਾ ਤਿਆਰ ਤੇ ਦੂਜਾ ਨੌਜਵਾਨ ਵੀ ਆ ਗਿਆ।
ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਵੀਰ ਭਰਾਵਾਂ ਨੂੰ।
ਢੱਕ ਲਾ। ਖਾਲ ਲਾਂਗੇ ਤੇਰੇ ਮੂੰਹ ਦੀ ਗੱਲ ਸਿੱਧਾ ਰੱਖਣਾ ਪਿੰਜਰਾ ਜਮਾ ਜਮਾ ਸਿੱਧਾ। ਤੇ ਪਿੰਜਰਾ ਲਿਆ।
ਕਰੋ ਕਰੋ ਚੈੱਕ, ਚੱਕ ਲਈ ਕਬੂਤਰ।
ਸਿੱਧਾ ਮੇਰੇ
ਆਵੇ ਨੂਰਪੁਰ ਤੋਂ।
ਓਕੇ ਰਿਪੋਰਟਾਂ।
ਹਾਂ, ਨੇੜੇ ਆ।
ਨਾਲ ਹੀ ਆ ਆ ਜਾਣਦੇ ਨੇ
ਕਰੋ ਚੈੱਕ ਵੀ ਦੂਜੀ ਕਬੂਤਰੀ ਕਬੂਤਰੀ ਐਚ ਕਬੂਤਰ ਐਚ।
ਜਾਣਦੇ।
ਲੋ ਮਿੱਤਰੋ, ਪਹੁੰਚ ਗਏ। ਵਾਇਸ ਲਾ ਲਿਆਂਗੇ ਬਾਅਦ ਚੋਂ ਓਏ।
ਕਿਵੇਂ ਆ?
ਆ ਫੜਤਾ ਵਾ।
ਇੱਕ ਮਿੰਟ, ਆਹ ਰੱਖ ਦੇ।
ਲਿਆਓ, ਫੜਾਓ, ਕੀ ਫੜਾਓ।
ਫੜ ਪਿੰਜਰਾ ਖੋਲਤੀ ਪਟਾਰੀ।
ਲਾ ਲਈ ਹੱਥੋਂ।
ਬਾਈ ਨੂੰ
ਨੋ ਪਾੜ ਗਏ।
ਹੋਵੇ ਕਬੂਤਰ।
ਧਿਆਨ ਨਾਲ ਯਾਰ।
ਹੂੰ ਫਿਰਦਾ ਰਹਿਣ ਦੇ। ਓਏ ਵਿਛਾਲ ਗਈ ਓਏ। ਮੈਂ ਫਿਰਦਾ ਰਹਿ।
ਲਓ ਮਿੱਤਰੋ, ਹੁਣ ਦਿੰਨੇ ਆ ਪਾਣੀ ਆਪਾਂ ਕਬੂਤਰਾਂ ਨੂੰ ਤੇ ਦਿੰਨੇ ਆ ਬਈ ਪਾਣੀ। ਓਕੇ ਰਿਪੋਰਟਾਂ ਆ ਗਈਆਂ। ਟਾਈਮ ਹੋ ਗਿਆ ਸਾਢੇ ਸੱਤ ਦਾ। ਓਲੇ ਤਾਂ ਕਹਿੰਦੀ ਸੱਤ ਵਜੇ ਮਰਾਉਣੇ ਆ, ਪਰ ਟਾਈਮ ਸਾਢੇ ਸੱਤ ਦਾ ਹੋ ਗਿਆ।
ਓਏ ਫੜੀ ਮੇਰਾ ਫੋਨ, ਮੇਰਾ ਫੋਨ ਫੜ।
ਤੇ ਓਕੇ ਰਿਪੋਰਟਾਂ। ਰੰਗ ਭਾਈ ਬਈ ਇਹਦੇ ਕਿੱਥੇ ਲਾਤਾ ਏ? ਬੈਠ ਤੇ ਲਾਤਾ ਰੰਗ ਬਈ ਇਹਦੇ। ਦਿਖਾਉਣਾ ਤੈਨੂੰ ਇੱਕ ਮਿੰਟ।
ਕਰੋ ਚੈੱਕ ਬਈ, ਭਰ ਲਈ ਸਰੰਚ ਪਾਣੀ ਦੀ।
ਨਹੀਂ ਹਲੇ ਹਲੇ ਨਾ ਨਾ ਸੱਠ ਨਾ ਖੜੇ, ਅੱਧੀ ਦੇਵਾਂਗੇ ਆਪਾਂ, ਅੱਧੀ ਦੀ ਦੇਵਾਂਗੇ।
ਤੇ ਉਧਰ ਕਬੂਤਰੀ,
ਸੱਠ ਤੋਂ ਜ਼ਿਆਦਾ ਦੇਣਾ ਇਹਨੂੰ ਆਪਾਂ ਅੱਜ, ਸੱਠ ਤੋਂ ਜ਼ਿਆਦਾ ਦੇਣਾ ਇਹਨੂੰ ਆਪਾਂ ਅੱਜ। ਇੱਧਰ ਹੀ ਬਣਾ ਦੇ।
ਬਾਕੀ ਇਧਰ ਕੋਚ ਸਾਹਿਬ ਨੇ, ਇੱਧਰ ਵੀ ਵਲੌਗ ਬਣੀ ਜਾਂਦਾ, ਇੱਧਰ ਵੀ ਬਣੀ ਜਾਂਦਾ। ਓਕੇ ਰਿਪੋਰਟਾਂ ਹੋ ਗਿਆ ਕੰਮ ਮੇਰੇ ਵੀਰ। ਉਹ ਮਰਾਉਣ ਲੱਗ ਗਏ ਬਈ ਉਹਲੇ ਉਧਰ, ਕਰੋ ਚੈੱਕ। ਤੇ ਇੱਧਰ ਪੈਰ ਪੂਰ ਧੋਈ ਜਾਂਦੀ ਕਬੂਤਰਾਂ ਦੇ।
ਉਹ ਚੱਕ ਫਿਰ, ਉਹ ਛੱਡਤਾ।
ਲੋ ਬਈ ਗਿਆ ਇੱਕ ਤਾਂ
ਚੱਕ, ਇੱਕ ਹੋਰ ਜਾਊ ਮਗਰੇ।
ਚੈੱਕ, ਇੱਕ ਹੋਰ ਜਾਊਗਾ, ਉਹ ਵੀ ਗਿਆਨੀ ਤਿਆਰ ਆ ਪੂਰਾ ਛੱਡਣ ਨੂੰ।
ਚੱਕ
ਚੱਕ ਬਈ, ਲੈ ਬਈ ਗਿਆਨੀ ਨੇ ਵੀ ਛੱਡਤਾ।
ਤਿੰਨ ਗੋਲੇ ਵੀ ਵਿੱਚ ਹੀ ਆ ਗਿਆ ਗੋਲਾ।
ਇੱਧਰ
ਇੱਧਰ ਕਰੋ ਚੈੱਕ, ਬਾਕੀ ਚੱਲੀ ਜਾਂਦਾ। ਦੋ ਹੋਰ ਗਏ। ਓਕੇ ਬਈ, ਦੇ ਲਈ ਇਹਨਾਂ ਨੂੰ ਪਾਣੀ ਪੂਣੀ ਤੇ ਫਿਰ ਕਰਾਂਗੇ ਤੁਹਾਡੇ ਨਾਲ ਸ਼ੇਅਰ।
ਕੱਟ ਦੇ ਤੂੰ।
ਲਓ ਮਿੱਤਰੋ, ਦੇ ਲਿਆ ਪਾਣੀ ਪੂਣੀ ਕਬੂਤਰਾਂ ਨੂੰ, ਹੋ ਗਈਆਂ ਓਕੇ ਰਿਪੋਰਟਾਂ। ਬਾਬਾ ਹੀ ਮਾਰ ਦੇਣ ਜਾ ਕੇ ਉੱਲੇ
ਦੋ ਚੱਕ ਉਹ ਬਹਿ।
ਚੱਲ ਚੱਲ
ਕਬੂਤਰ ਛੱਡ ਤੇ ਕਬੂਤਰ ਮਾਰਤੇ ਉੱਲੇ। ਤੇ ਆਪਾਂ ਰੀਲ ਬਣਾਉਣ ਲੱਗ ਗਏ ਸੀ ਆਪਣੇ ਇੰਸਟਾ ਤੇ। ਇੱਧਰ ਵੇਖੋ ਤੁਸੀਂ, ਕਬੂਤਰ ਹੀ ਕਬੂਤਰ ਹੋ ਗਏ ਪਿੰਡ 'ਚ, ਪਿੰਡ ਦੇ ਕਬੂਤਰ ਹੀ ਕਬੂਤਰ ਹੋ ਗਏ ਬਈ ਸਾਰੇ 'ਚ। ਵੇਖ ਇੱਧਰ, ਵੇਖੋ ਇੱਧਰ ਕਿਵੇਂ ਕਬੂਤਰ ਹੀ ਕਬੂਤਰ ਹੋਈ ਜਾਂਦੇ।
ਵਾਣਾ ਛੱਡੀ ਜਾਂਦੇ ਆ। ਆਪਣੇ ਕਬੂਤਰ ਕਿੱਧਰ ਗਏ?
ਇੱਕ ਉਹ ਬੈਠਾ ਤਾਰ ਤੇ ਜੱਜਾ, ਉਹ ਲਫਾਫੇ ਨਾਲ ਡਰਾ ਡਰਾ ਡਾਈ ਜਾਂਦੇ ਉਹਨੂੰ। ਕਰੋ ਚੈੱਕ। ਇੱਧਰ ਵੀ ਬਹਿ ਗਿਆ ਕੋਈ ਓਏ, ਇੱਧਰ ਵੀ ਬਹਿ ਗਿਆ ਕੋਈ। ਕਰੋ ਚੈੱਕ। ਤਾਰਾਂ ਤੂਰਾਂ ਤੇ ਬੈਠੀ ਜਾਂਦੇ ਬਈ।
ਆ ਚੱਲੇ ਦੋਵੇਂ। ਆ ਆ ਦੋਵੇਂ
ਆ ਚੱਲੇ ਕੇ ਰਿਪੋਰਟਾਂ। ਉਧਰ ਕਬੂਤਰ ਉਡਾਉਣ ਦੀ ਟਰਾਈ ਚੱਲੀ ਜਾਂਦੀ, ਫੁੱਲ ਜ਼ੋਰ ਲੱਗਾ ਪਿਆ।
ਬੋਤਲਾਂ ਮਾਰੀ ਜਾਂਦੇ ਤਾਂ ਤਾਂ ਚਾੜ ਚਾੜ ਕੇ ਬੋਤਲਾਂ।
ਪਿੰਡੇ ਕਬੂਤਰ ਕਬੂਤਰ ਹੀ ਹੋ ਗਏ ਨਾ ਯਾਰ।
ਹਾਂ, ਬਹੁਤ ਕਬੂਤਰ ਉੱਡ ਗਈ ਉਹਦਾ ਸੌ ਦੇ ਨੇੜੇ ਹੋ ਗਿਆ।
ਉਹ ਦਾਤਾ ਲਓ ਜੀ, ਚੱਪਲ ਮਰੀ ਜਾਵੇ।
ਛੱਡੀ ਬੋਤਲ ਉਹਦੀ, ਤੂੰ ਚੱਪਲ ਮਾਰੀ ਹੋਈ, ਚੱਪਲ ਮਾਰੀ ਬੋਤਲ ਉਹਦੀ।
ਇਧਰ ਟਾਈਆਂ ਚੱਲੀ ਜਾਂਦੀਆਂ। ਦਾਤਾ ਬਈ ਓਏ, ਏ ਏ ਐ ਲੈ ਏ ਏ ਉਹ ਬਹਿ ਗਿਆ ਜਾ ਕੇ ਬਈ।
ਇਹ ਪੋਟੇ ਛੱਡਦੀ ਉਹਦੀ ਓਏ। ਰਹਿੰਦਾ ਜਾ, ਆ ਜਾ ਚੱਲ ਆਪਾਂ।
ਕੇ ਰਿਪੋਰਟ ਆ ਬਈ, ਗੰਡੇ ਹੀ ਚਲਾ ਦੇ ਇਹਨੇ ਤਾਂ।
ਸਾੜਿਆ
ਕਰੋ ਚੈੱਕ ਮਿੱਤਰੋ, ਕਿਵੇਂ ਟੁੱਟਿਆ ਪਿਆ ਭਈਆ ਦਾ ਤੇ
ਲੋਕੀ ਇੱਧਰ ਚਾਹ ਪਾਣੀ ਪੂਣੀ ਪੀਈ ਜਾਂਦੇ ਆ।
ਪਾਣੀ ਪੂਣੀ ਪਈ ਜਾਂਦੇ
ਓਏ ਪਾਣੀ ਰੱਖਿਆ, ਚਾਹ ਰੱਖੀ, ਚਾਹ ਵੀ ਪੀ ਜਾਂਦੇ।
ਇੱਧਰ ਟੁੱਟਿਆ। ਆਹ ਚੱਲੀ ਕਬੂਤਰੀ ਆਪਣੀ ਇੱਕ, ਕਰੋ ਚੈੱਕ, ਆਹ ਚੱਲੀ। ਹੁਣ ਮੋੜਾ ਹੁੰਦਾ ਫਿਰ ਪਤਾ ਹੁੰਦਾ ਕੀ ਬਣਦਾ। ਆਹ ਆਉਂਦੀ ਆ, ਉਹ ਚੱਲੀ। ਇਹ ਕਬੂਤਰ ਵੀ ਇੱਥੋਂ ਆਇਆ ਉੱਡ ਕੇ ਤੇ ਉਹ ਘਰਾਂ ਤੇ ਉੱਡਦੇ ਆ ਜਾ ਕੇ ਸਾਰੇ ਕਬੂਤਰ ਐਂ। ਫਿਰ ਇੱਧਰ ਸੇਨਾ ਬੈਠੀ ਸਾਰੀ, ਕਰੋ ਚੈੱਕ, ਇੱਧਰ ਸਾਰੀ ਸੇਨਾ ਬੈਠੀ।
ਜਾਲ ਜੀਰਾ ਲਿਆਓ।
ਚੱਲ ਜੀ ਨਾਲ ਲਿਆਓ।
ਗਰਮੀ ਆ।
ਕਰੋ ਕਰੋ ਚੈੱਕ, ਸੇਵਾ ਚ ਪੋਪਲੇ ਆ ਗਏ। ਇੱਧਰ ਵੇਖੋ ਸਾਰੇ ਹਲ ਡਿੱਗੇ। ਇਹ ਚੱਕ
ਲੈ ਆ ਇੱਧਰ ਨੂੰ।
ਕਰੋ ਚੈੱਕ ਮਿੱਤਰੋ, ਆਹ ਵੇਖੋ ਸੈੱਟ ਆ ਕੰਮ ਇਹ ਹੈ ਸੈੱਟ।
ਚਾਹ ਬਈ।
ਓਕੇ ਰਿਪੋਰਟਾਂ ਬਈ। ਫੇਰ ਟੁੱਟ ਪਈ ਸੇਨਾ ਭੁਜੀਏ ਤੇ, ਕਹਿੰਦੇ ਭੁੱਖ ਲੱਗੀ ਭੁਜੀਆ ਖਾਣਾ। ਇਧਰ ਕੋਚ ਸਾਹਿਬ ਨੇ।
ਮੈਨੂੰ ਫੜਾ ਦਿੰਦੇ ਝੂਠਾ ਜਾਠਾ ਜੋ ਵੀ ਕੁਛ।
ਕੀ ਬਣ ਰਿਹਾ ਬਾਈ ਦਾ ਸਮਾਚਾਰ?
ਬਹੁਤ ਵਧੀਆ।
ਵਧੀਆ ਬਸ, ਓਕੇ ਰਿਪੋਰਟਾਂ ਬਈ।
ਟਾਈਮ ਪਾਸ ਹੋਈ ਆ। ਫਿਰ ਤਾਂ ਛੱਕ ਕੇ ਸਾਰਾ ਆਪਣਾ ਹਰਮਨਾ ਹੋ ਬੈਠੇ ਹੀ। ਲਓ ਜੀ ਮਿੱਤਰੋ, ਟਾਈਮ ਹੋ ਗਿਆ ਦੋ ਤਿੰਨ ਦਾ, ਗਰਮੀ ਬਹੁਤ ਆ।
ਕਿੰਨੇ ਰਹਿ ਗਏ ਕਬੂਤਰ?
ਕਬੂਤਰ ਰਹਿ ਗਏ ਤੀਹ ਕੁ।
ਤੀਹ ਰਹਿ ਗਏ ਹੈ।
ਹਾਂ, ਤੜਕੇ ਇਕਾਨਵੇਂ ਕਬੂਤਰ ਸੀਗੇ, ਇਕਾਨਵੇਂ ਚੋਂ ਇਕੱਤੀ ਕਬੂਤਰ ਰਹਿ ਗਏ ਆ ਤੇ ਬਾਕੀਆਂ ਤੇ ਹਜੇ ਟਾਈਮ ਆ।
ਕਿੰਨੇ ਸੀਗੇ ਤੜਕੇ? ਇਧਰ ਐਨਕਾਂ ਵੇਖੋ ਲਾਈਆਂ ਐ।
ਹਾਂ,
ਓਕੇ ਐ।
ਓਕੇ।
ਖ਼ਾਨਪੁਰ
ਲਓ ਬਈ, ਆਪਾਂ ਪਿੰਡ ਆਏ ਖ਼ਾਨਪੁਰ ਬਾਜੀ ਤੇ। ਟਾਈਮ ਮੈਨੂੰ ਪਤਾ ਨਹੀਂ ਇਸ ਵੇਲੇ, ਮੂੰਹ ਜਵਾਨੀ। ਤੇ ਕਬੂਤਰ ਸਾਰੇ ਸੀਗੇ ਨੱਬੇ ਤੋਂ ਪਲੱਸ, ਤੇ ਹੁਣ ਤਾਂ ਮੈਨੂੰ ਤਾਂ ਪੰਜਾਹ ਦਾ ਸਕਦਾ ਹੀ ਰਹਿ ਗਿਆ।
ਥੋੜੇ ਕਬੂਤਰ ਰਹਿ ਗਏ ਮਿੱਤਰੋ, ਮੈਨੂੰ ਤਾਂ ਆਪ ਨਹੀਂ ਦੀਂਦੇ ਕਬੂਤਰ ਹੁਣ।
ਮੈਂ ਤਾਂ ਦੀਦਾ ਵੀ ਨਹੀਂ ਗਈ ਚ ਕੈਮਰੇ,
ਪੰਜ ਸੱਤ ਫਿਰਦੇ ਉੱਚੇ, ਬਾਕੀ ਲੜਦੇ ਹੀ ਫਿਰਦੇ ਆ।
ਬਾਕੀ ਬਾਤ ਛੱਪੜਾਂ ਤੇ
ਇਧਰ ਬੈਠੀ ਸਾਰੀ ਗੈਗ ਲੱਗੀ ਜਾਲ ਨਾਲ।
ਐ ਗੁਰੀ ਕਹਿ ਨੂੰ ਕੀ ਕਹਿਣਾ?
ਉਹ ਮਿੱਤਰੋ ਟਾਈਮ ਹੋ ਗਿਆ ਚਾਰ ਚਾਰ ਦਾ ਤੇ ਬਾਜੀ ਤੇ ਯਾਰ ਥੋੜੇ ਕਬੂਤਰ ਰਹਿ ਗਏ। ਕੀ ਕੋ ਚੱਲ ਰਿਹਾ ਬਾਜੀ ਦਾ ਸੀਣਾ?
ਚੱਲਣਾ ਕੀ ਆ, ਬਸ ਆਪਣੇ ਫਿਰਦੇ ਦੋ ਸ਼ਾਮਲ ਆ,
ਫਿਰਦੇ ਆ। ਤੇ ਕਿੰਨੇ ਕੁ ਰਹਿ ਗਏ ਹੋਣਗੇ ਅੰਦਾਜ਼ਾ?
ਬਸ ਦਸ ਹੀ ਫਿਰਦੇ ਆ।
ਦਸ ਕਬੂਤਰ ਫਿਰਦੇ ਆ ਬਈ। ਆਵੇ ਨੀਵੇਂ ਨੀਵੇਂ ਫਿਰਦੇ ਆ।
ਇਕਾਨਵੇਂ ਸੀਗੇ ਇੱਕ।
ਇਕਾਨਵੇਂ ਕਬੂਤਰ ਸੀ, ਅੱਧੇ ਵਿੱਚੋਂ ਯਾਰ ਭੱਜ ਭੁੱਜ ਗਏ, ਅੱਧੇ ਬਹਿ ਬੂ ਗਏ।
ਬਾਕੀ ਓਕੇ ਰਿਪੋਰਟਾਂ ਕਰੋ ਚੈੱਕ।
ਅੱਸੀ ਕਿ ਉਨਾਸੀ ਕੁ ਬੜ
ਆ ਆਉਂਦੇ ਕੁਛ ਕਬੂਤਰ ਬਾ ਮੰਦੇ ਹੀ ਆਉਣ ਤਾਂ ਕਬੂਤਰ
ਤੁਸੀਂ ਸਾਡੀਆਂ ਵੀਡੀਓ ਵਲੌਗ ਵੇਖਦੇ ਆ, ਪਰ ਸਬਸਕ੍ਰਾਈਬ ਤੇ ਸ਼ੇਅਰ ਵੀਡੀਓ ਘੰਟੀ ਵਾਲਾ ਬਟਨ ਨਹੀਂ ਦਬਾਉਂਦੇ।
ਦਬਾ ਦਿਓ ਯਾਰ ਉਹ ਵੀ।
ਭੈਣੇ ਕੀ ਦੁੱਖ ਦਿੰਦੇ ਸਾਨੂੰ ਤੁਸੀਂ, ਐ ਨਾ ਕਰਿਆ ਕਰੋ,
ਹਾਂ, ਆਹ ਕਬੂਤਰ ਮੰਦੇ ਹੋਏ ਫਿਰਦੇ ਆ ਹੁਣ ਤਾਂ।
ਲਾਈਕ ਕਮੈਂਟ ਕਰਿਆ ਕਰੋ। ਆ ਜਾਂਦੀ ਵਿਖਾ ਦੇ ਬਾਈਆਂ ਨੂੰ ਕਾਲੇ ਟੂਸੇ ਦੀ।
ਆ ਜਾਂਦੀ ਆਪਣੀ ਬਈ, ਆ ਚੱਲੀ ਕਾਲੇ ਟੂਸੇ ਵਾਲੀ।
ਇਹ ਮਿਰਜੇ ਦੀ ਭੈਣ ਆ ਸਾਹਿਬਾ।
ਤੇ ਟੌਰੀ ਵਾਲਾ,
ਟੌਰੀ ਵਾਲਾ ਇਹਦਾ ਵੀਰਾ ਤਾਂ ਫਿਰ ਉਹ ਫਿਰਦਾ
ਟੌਰੀ ਵਾਲਾ ਯਾਰ ਉੱਚਾ ਹੀ ਬਾਹਲਾ ਜਾਂਦਾ, ਉਹਦਾ ਘੱਟ ਹੀ ਹੁੰਦਾ। ਉਹ ਚੱਲਿਆ ਕੱਲਾ ਹੀ
ਹੈ।
ਉੱਚਾ ਫਿਰਦਾ ਕਬੂਤਰ।
ਸੰਤਰੇ ਕਰਤੇ ਬਚਨ, ਸੰਤਰੇ ਕਰਤੇ ਬਚਨ।
ਜੇ ਉਹ ਨੀਵਾਂ ਆਇਆ ਤਾਂ ਦਿਖਾਵਾਂਗੇ ਕਿ।
ਕਰਤੇ ਆਪਾਂ ਉੱਚਾ ਫਿਰਦਾ ਕਬੂਤਰ ਆਪਣਾ।
ਚਕਾਲਾ ਟਿੱਕਾ ਵਲਿਆ ਪਿਆ
ਹਾਂ, ਠੀਕ ਆ ਬਈ, ਓਕੇ ਰਿਪੋਰਟਾਂ ਤੁਹਾਨੂੰ ਦੇਵਾਂਗੇ ਫਿਰ। ਆਵੇ ਆਵੇ ਇੱਧਰ ਵੇਖੋ ਕਿਵੇਂ ਮੰਦਾ ਹੋਇਆ ਫਿਰਦਾ।
ਲਾਟੂ
ਇਹ ਇਹ ਬਹਿ ਗਿਆ, ਇਹ ਬੈਠਾ, ਇਹ ਇਹ ਲੰਘ ਗਿਆ ਵੀ ਬਹਿੰਦਾ ਬਹਿੰਦਾ ਕਰਕੇ ਗਾਂਹ ਜਾ ਕੇ ਤੇ ਉਹ ਬਹਿ ਗਿਆ।
ਨੂੰ
ਇਹ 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 ਨਹੀਂ ਬਈ, ਨਹੀਂ ਬਹਿੰਦਾ ਅਜੇ, ਟੱਚ ਲੱਗਾ ਨਹੀਂ ਅਜੇ।
ਟੱਚ ਨਹੀਂ ਲੱਗੀ।
ਓਕੇ ਰਿਪੋਰਟਾਂ ਬਈ, ਦਵਾਂਗੇ ਤੁਹਾਨੂੰ ਅਪਡੇਟ ਬਾਅਦ ਚ ਵੀ। ਉਹ ਮਿੱਤਰੋ ਕਬੂਤਰੀ ਆਪਣੀ ਆ ਚੱਲੀ, ਕਰੋ ਚੈੱਕ।
ਤਾਂ ਲੈ ਜਾ।
ਤੇ ਕਬੂਤਰ ਇੱਥੇ ਕਿਤੇ ਫਿਰਦਾ, ਕਿਹੜਾ ਉਹ ਚੱਲਿਆ ਉੱਚਾ ਬਈ ਯਾਰ ਕਬੂਤਰ, ਤਾਂ ਕਰਕੇ ਕਬੂਤਰੀ ਦਾ ਆ ਰਹੀ।
ਆਓ ਤਿੰਨ ਇੱਧਰਲੇ ਆ, ਆਓ ਗਾਣਾ ਉੱਚਾ ਬਹੁਤ
ਕਰ ਲਿਓ ਚੈੱਕ ਕਬੂਤਰ, ਤੁਹਾਨੂੰ ਉਦੋਂ ਹੀ ਦਿਖੂ ਜਦੋਂ ਸਿੱਧਾ ਆ ਕੇ ਜਿੱਤ ਕੇ ਟਾਂਗੀ ਤੇ ਬੈਠਾ। ਠੀਕ ਹੈ, ਤੇ ਓਕੇ ਆ ਬਈ।
ਹੂੰ।
ਲੋ ਮਿੱਤਰੋ, ਪੰਜ ਉਨੱਤੀ ਦੇ ਕਬੂਤਰੀ ਗਈ ਕੱਟੀ ਆਪਣੀ, ਤੇ ਇੱਕ ਰਹਿ ਗਿਆ ਝੋਟਾ ਆੜੂ ਦਾ, ਉਹ ਵੀ ਦਿਖਾਵਾਂਗੇ ਤੁਹਾਨੂੰ। ਤੇ ਕਬੂਤਰੀ ਕੱਟੀ ਗਈ ਬਈ ਇੱਕ ਪੰਜ ਉਨੱਤੀ ਤੇ, ਤੁਹਾਨੂੰ ਦਿਖਾਉਂਦੇ ਆ ਕਬੂਤਰੀ ਵੀ।
ਕਾਂ ਛੱਡ ਗਈ
ਮਿੱਤਰੋ ਨਿਬੜ ਗਈ ਬਾਜੀ ਤੇ ਇੱਕ ਕਬੂਤਰ ਆ ਗਿਆ ਆਪਣਾ ਹਿੱਸੇ 'ਚ। ਤੇ ਹੁਣ ਚੱਲਦੇ ਆਂ ਬਾਬਾ ਜੀ ਤੇ ਕਬੂਤਰ ਪਾਉਂਦੇ ਆ ਤੇ ਦਿਖਾਉਂਦੇ ਆ ਤੁਹਾਨੂੰ ਜਾ ਕੇ।
ਬਾਹਲਾ ਉੱਚਾ ਖੜਾ ਯਾਰ।
ਉੱਚਾ ਹੀ ਬਹੁਤ ਖੜਾ ਬਈ ਕਬੂਤਰ ਯਾਰ, ਦੇਖਦੇ ਆ ਹੁਣ ਪਾਉਂਦੇ ਆ ਚੱਲ ਕੇ। ਬਹਿ ਜਾ ਏ।
ਚੱਲ
ਤੇ ਓਕੇ ਰਿਪੋਰਟਾਂ ਹੋ ਗਈਆਂ ਬਈ, ਚੱਲਦੇ ਹੁਣ ਪਾਉਂਦੇ ਆ ਕਬੂਤਰ ਤੇ ਦਿਖਾਵਾਂਗੇ ਤੁਹਾਨੂੰ ਫਿਰ।
ਚੱਲ ਚੱਲ।
ਮਿੱਤਰੋ ਇਹਨਾਂ ਦੇ ਕੋਠੇ ਦੀ ਆਪਾਂ ਛਤਰੀ ਚੱਕਦੇ ਨਹੀਂ, ਪਹਿਲਾਂ ਆਪਾਂ ਚੱਲੇ ਸੀਗੇ ਉੱਧਰ ਤੇ ਪਰ ਨਹੀਂ, ਹੁਣ ਆਪਾਂ ਜਿਹੜੇ ਘਰੇ ਆਪਾਂ ਸਮਾਨ ਰੱਖਿਆ ਸੀ ਉੱਥੇ ਹੀ ਛਤਰੀ ਚੱਕ ਦਿੰਨੇ ਆ ਯਾਰ, ਤੇ ਦਿਖਾਉਂਦੇ ਆ ਤੁਹਾਨੂੰ, ਬਹਾਉਂਦੇ ਆ ਬਈ ਕਬੂਤਰੀ ਨੂੰ, ਕਬੂਤਰ ਨੂੰ ਸੱਚ, ਤੇ ਦਿਖਾਉਂਦੇ ਆ ਤੁਹਾਨੂੰ ਫਿਰ। ਲਾਉਂਦੇ ਆ ਛਤਰੀਆਂ ਹੁਣ, ਤੇ ਬਾਕੀ ਉਧਰ ਵੀ ਲੱਗਣ ਲੱਗਿਆ ਵਾ, ਟਾਂਗੀਆਂ ਟੂੰਗੀਆਂ ਚੱਕਣਗੇ ਤੇ ਉਧਰ ਵੇਖ ਕੇ
ਉਹ ਲਵੀ ਲਵੀ ਦੀ ਜੇਬ ਚ ਆਹੋ, ਉਹ ਲਵੀ ਦੀ ਜੇਬ ਚ ਨਾ ਅੱਡ
ਜਾ ਲੈ ਕੇ ਆ।
ਆਪਾਂ ਨਾਲ ਦੀ ਨਾਲ ਇੱਧਰ ਲਾ ਦੇਣੀ ਆ।
ਇਹਨੂੰ ਹੀ ਭੱਜ ਲੈ ਜਾਊਗਾ।
ਤੇ
ਕੋਈ ਨਹੀਂ, ਬਹੁਤ ਬਹੁਤ
ਕਬੂਤਰ ਯਾਰ ਉੱਚਾ ਵਾਲਾ ਖੜਾ, ਤੇ ਦਿਖਾਉਂਦੇ ਆ।
ਤੂੰ ਭੱਜ ਕੇ ਜਾ ਯਾਰ, ਬਲੌਕ ਬਾਅਦ ਚ ਬਣਾ।
ਮਿੱਤਰੋ ਲੱਗ ਗਈਆਂ ਛਤਰੀਆਂ, ਕਰੋ ਚੈੱਕ। ਤੇ ਇੱਧਰ ਆਪਣੀ ਛਤਰੀ ਵੀ ਆਪਾਂ ਕਰਨ ਲੱਗੇ ਖੜੀ ਬਸ,
ਬਈ ਯਾਰ ਕਬੂਤਰ ਵੀ ਲੈ ਗਏ ਆ ਉਹ।
ਤੇ ਦਿਖਾਉਂਦੇ ਆ ਤੁਹਾਨੂੰ ਫਿਰ। ਲੱਗ ਗਈਆਂ ਛਤਰੀਆਂ। ਇਹ ਕਬੂਤਰੀ ਯਾਰ ਆਪਣੀ ਦਸ ਮਿੰਟ ਪਹਿਲਾਂ ਹੀ ਬਹਿ ਗਈ ਯਾਰ, ਚਲੋ ਕੋਈ ਨਹੀਂ। ਤੇ ਆਪਣਾ ਕਬੂਤਰ ਤਾਂ ਆ ਗਿਆ, ਇੰਨਾ ਹੀ ਬਹੁਤ ਆ ਬਾਈ। ਤੇ ਆਹ ਫਿਰਦੇ ਕਬੂਤਰ, ਆਪਣਾ ਕਬੂਤਰ ਸਾਰਿਆਂ ਨਾਲੋਂ ਉੱਚਾ ਫਿਰਦਾ ਬਾਈ।
ਹਾਂਜੀ, ਵਲੌਗ ਬਣਾਓ। ਯੋ ਯੋ ਪਾਰਟੀ ਜਿੱਤ ਗਏ ਹਮ।
ਹਾਂ, ਕਰੋ ਚੈੱਕ, ਐ ਸਿਰੇ ਬੰਦੇ ਆ।
ਬਾਈ ਆਇਆ ਮੜੇ ਛੇਤੀ ਆ ਜਾ।
ਤੇ ਬਾਕੀ ਬਣੂ ਲਾਉਨੇ ਆ ਬਾਈ ਕਬੂਤਰ ਤੇ ਦਿਖਾਉਂਦੇ ਆ ਤੁਹਾਨੂੰ।
ਉੱਤਰ ਚਾਹੀਦਾ।
ਲਓ ਮਿੱਤਰੋ ਕਰ ਦਈਏ ਟਾਂਗੀ ਖੜੀ, ਤੇ ਆਹ ਫਿਰਦੇ ਕਬੂਤਰ ਸਾਰੇ।
ਆਪਣਾ ਕਿੱਥੇ ਪੰਜਾਂ ਵੀ ਨਿਗਾਹ ਮਾਰਦਾ।
ਤੇ ਲੋ ਮਿੱਤਰੋ, ਬਾਜੀ ਦਾ ਨਿਬੜ ਗਈ ਤੇ ਹੁਣ ਆਪਾਂ ਚਲੇ ਜੀ ਆਪਣੇ ਕਬੂਤਰ ਨੂੰ ਵੇਖਣ ਯਾਰ ਨਾਲ ਦੇ ਪਿੰਡਾਂ 'ਚ, ਕਿਉਂਕਿ ਪੰਜ ਕਬੂਤਰ ਸੀਗੇ ਬਾਈ, ਪੰਜਾਂ 'ਚੋਂ ਇੱਕ ਹੀ ਥੱਲੇ ਆਇਆ, ਚਾਰ ਕਬੂਤਰ ਥੱਲੇ ਨਹੀਂ ਆਏ, ਵਿੱਚ ਹੀ ਆਪਣਾ ਕਬੂਤਰ ਸੀਗਾ। ਤੇ ਬਾਕੀ ਮੈਂ ਕਿਹਾ ਯਾਰ ਨਾਲ ਦੇ ਪਿੰਡਾਂ ਦੇਖ ਆਈਏ, ਕਈ ਯਾਰ ਨਾਲ ਦੇ ਪਿੰਡਾਂ 'ਚ ਕਬੂਤਰ ਜਾ ਵੜਦਾ ਹੁੰਦਾ ਵਾ। ਤੇ ਬਾਕੀ ਬਈ ਦੇਖ ਕੇ ਆਉਂਦੇ ਆ ਤੇ ਤੁਹਾਨੂੰ ਕਰਾਂਗੇ ਫੇਰ ਤੁਹਾਡੇ ਨਾਲ ਬਈ ਜੇ ਉੱਥੇ ਹੋਇਆ ਤਾਂ। ਮਤਲਬ ਲੱਭਦੇ ਫਿਰਦੇ ਆ ਕਬੂਤਰ ਯਾਰ, ਤੇ ਮੈਂ ਤੇ ਬਾਈ ਕਬੂਤਰ ਯਾਰ ਸਹੀ ਤਿੰਨ ਪਿੰਡ ਲੱਭ ਲਏ ਬਈ, ਕਬੂਤਰ ਸਾਨੂੰ ਕਿਤੇ ਨਹੀਂ ਦਿਖੇ ਸੀਗਾ। ਦੋ ਕਬੂਤਰ ਉਹਦੇ ਪਿੰਡ ਉਤਰੇ ਸੀਗੇ ਪਰ ਉਹ ਹੋਰ ਸੀਗੇ, ਤੇ ਚਾਰ ਕਬੂਤਰ ਤੁਰੇ ਸੀਗੇ ਉੱਥੋਂ, ਦੋਵਾਂ ਦੋ ਜਾ ਵੜੇ ਗਾਂਹ ਬਈ। ਹੁਣ ਵੇਖਦੇ ਆ ਯਾਰ ਕਿਹੜੇ ਪਿੰਡ ਆ। ਇੱਕ ਆ ਪਿੰਡ ਨਾਲ ਆ ਜਾਂਦਾ ਬੂਟੇ ਵਾਲਾ, ਇਹ ਚ ਵੇਖਦੇ ਆ ਫਰੀਦਪੁਰ। ਇੱਕ ਵਾਰੀ ਜਾਏ, ਇੱਕ ਵਾਰੀ ਹੋਰ ਜਾਂਦੇ ਆ, ਫਿਰ ਇਹ ਤੋਂ ਬਾਅਦ 'ਚ ਕਿਹੜੇ ਪਿੰਡ ਜਾਣਾ ਬਾਈ?
ਤੇ ਫਿਰ ਆਪਾਂ ਜਾਣਾ ਖ਼ਾਨਪੁਰ ਆਪਣੇ ਜਿੱਥੋਂ ਬਾਜੀ ਸੀ।
ਠੀਕ ਆ। ਤੇ ਬਾਕੀ ਬਈ ਲੱਭਦੇ ਫਿਰਦੇ ਆ ਕਬੂਤਰ, ਕੋਸ਼ਿਸ਼ ਤਾਂ ਪੂਰੀ ਆ, ਫਿਰ ਆਪਣੇ ਚਾਹੇ ਤਾਂ ਮਿਲ ਜੂਗਾ। ਬਾਕੀ ਦੇਖਦੇ ਫਿਰਦੇ ਆ ਯਾਰ, ਕਬੂਤਰ ਉੱਚੇ ਵਾਲੇ ਤੁਰ ਸੀਗੇ ਯਾਰ, ਤਾਂਹੀਓ ਤੁਰ ਗਏ ਕਬੂਤਰ। ਨਹੀਂ ਕਬੂਤਰ ਆਪਣਾ ਤੁਰਨ ਵਾਲਾ ਹੈ ਨਹੀਂ ਸੀਗਾ, ਤੜਕੇ ਤੋਂ ਵੇਖ ਲਓ ਇੱਥੇ ਹੀ ਫਿਰਦਾ ਕਬੂਤਰ, ਨਾਲ ਲੈ ਗਿਆ ਕਬੂਤਰ ਕੋਈ ਤੇ ਬਾਕੀ ਕੋਈ ਨਹੀਂ ਯਾਰ। ਲਓ ਮਿੱਤਰੋ, ਜਾਂਦੇ ਆ ਹੁਣ ਘਰੇ। ਕਬੂਤਰ ਤਾਂ ਆਪਣਾ ਮਿਲਿਆ ਨਹੀਂ ਤੇ ਖਾਲੀ ਪਿੰਜਰਾ ਹੀ ਆ। ਤੇ ਬਾਕੀ ਉਹ ਚਾ ਵੀ ਕਬੂਤਰੀ ਜਿਹੜੀ ਆਪਾਂ ਪਹਿਲਾਂ ਛੱਡੀ ਸੀਗੀ, ਉਹ ਵੀ ਬਈ ਜਗਤਾਰ ਚੱਲਿਆ ਤੇ ਉਹ ਚਾ ਕਬੂਤਰ ਆਪਾਂ ਯਾਰ ਲੱਭਿਆ ਤਾਂ ਬਹੁਤ ਨਹੀਂ ਮਿਲਿਆ ਆਪਾਂ ਨੂੰ। ਬਾਕੀ ਚਲੋ ਕੋਈ ਨੀ, ਪਰ ਜਿੱਤ ਗਿਆ ਝੂਟਾ ਤੇ ਉੱਡੇ ਆ ਕੇ ਵੇਖਿਆ ਰੱਬ ਜੀ ਰਿਹਾ ਇਸ ਤਾਂ ਉਹ। ਬਾਕੀ ਓਕੇ ਰਿਪੋਰਟਾਂ ਬਈ। ਰਾਤ ਨੂੰ ਤਾਂ ਹੀ ਗਵਾਚ ਗਿਆ, ਅੱਜ ਸੱਤ ਵਜੇ ਚੱਕਰ ਮਾਰ ਗਿਆ ਤੇ ਫਿਰ ਦਿਖਿਆ ਹੀ ਨਹੀਂ ਕਿੱਧਰ ਗਿਆ। ਤੇ ਚਲੋ ਕੋਈ ਨਹੀਂ, ਉਸੇ ਝੋਟੇ ਨਾਲ ਅੱਜ ਦੂਜੀ ਬਾਜੀ ਜਿੱਤ ਚੱਲੇ। ਹਾਏ
ਹਾਂਜੀ ਮਿੱਤਰੋ, ਆਪਾਂ ਬਾਜੀ ਤੇ ਸੀ ਅੱਜ ਖ਼ਾਨਪੁਰ, ਤੁਰੇ ਆਉਂਦੇ ਹਨੇਰਾ ਹੋ ਗਿਆ, ਕਬੂਤਰਾਂ ਨੂੰ ਪੈਣ ਲੱਗ ਪਿਆ।
ਕਬੂਤਰ ਆਪਣਾ ਮਿਲੂ ਮਿਲੂਗੇ ਨਾ ਹੁਣ ਇਹ।
ਰਾਤ ਹੀ vlog the and ਨਹੀਂ ਹੋਇਆ ਗਿਆ ਤੇ ਅੱਜ ਕਰਦੇ ਆ vlog the and. ਤੇ ਕਬੂਤਰ ਮਿੱਤਰੋ ਗਵਾਚ ਗਿਆ ਆਪਣਾ, ਤੇ ਕਬੂਤਰਾਂ ਨਹੀਂ ਲੱਗਾ ਪਤਾ ਯਾਰ। ਜਿਹੜੇ ਵੀਰ ਨੂੰ ਪਤਾ ਲੱਗੇ ਜਾਂ ਨੇੜੇ ਤੇੜੇ ਹੋਏ ਜਾਂ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਗਿਆ ਮੇਰੇ ਬਾਹਲੀ ਉਮੀਦ ਤਾਂ, ਤੇ ਜੇ ਕਿਸੇ ਨੂੰ ਪਤਾ ਲੱਗੇ ਤਾਂ ਆਪਾਂ ਬਾਈ ਨੂੰ ਕੱਪ ਨਾਲ ਸਨਮਾਨਿਤ ਕਰਾਂਗੇ। ਤੇ ਗਿਆਰਾਂ ਹਜ਼ਾਰ ਰੁਪਈਏ ਨਾਲ ਆਪਾਂ ਗਿਆਰਾਂ ਹਜ਼ਾਰ ਦਾ ਲੈ ਲਾਂਗੇ ਹਨਾ, ਗਿਆਰਾਂ ਹਜ਼ਾਰ ਨਾਮ ਵਜੇ ਦੇ ਦਾਂਗੇ ਯਾਰ। ਪਹਿਲਾਂ ਪੰਜ ਸੀਗਾ, ਪੰਜ ਹਜ਼ਾਰ ਦੇਣਾ ਸੀਗਾ, ਤੇ ਹੁਣ ਗਿਆਰਾਂ ਕਰਤਾ ਜੀ। ਜਿਹੜਾ ਕਬੂਤਰ ਲੱਭ ਕੇ ਦੇਊਗਾ ਤੇ ਉਹਨੂੰ ਗਿਆਰਾਂ ਹਜ਼ਾਰ ਦੇਵਾਂਗੇ। ਤੇ ਬਾਕੀ ਆਹ ਵੀਡੀਓ ਯਾਰ ਸਾਰਿਆਂ ਨੂੰ ਸ਼ੇਅਰ ਕਰ ਦਿਓ ਜੀ। ਤੇ ਆਪਣਾ ਮਿੱਤਰੋ vlog ਹੋ ਗਿਆ ਸੀ ਡਿਲੀਟ ਮੇਰੇ ਤੋਂ। ਆਪਣਾ vlog ਬਣਿਆ ਸੀਗਾ ਬਾਈਆਂ ਮਿੰਟਾਂ ਦਾ, ਤੇ ਇਹਦਾ ਬਾਈ ਇਹਦਾ ਬਣਿਆ ਸੀਗਾ, ਤੇ ਇਹਦਾ ਹੁਣ vlog ਨੱਪਿਆ ਮੈਂ।
ਤੇ ਆਪਣਾ ਤਾਂ ਵਲੌਗ ਡਿਲੀਟ ਹੋ ਗਿਆ ਯਾਰ, ਉਹ ਪਤਾ ਨਹੀਂ ਬਾਅਦ ਕਾਰਡ 'ਚ ਹੀ ਹੋ ਗਿਆ, ਮਤਲਬ ਕਬੂਤਰ ਗਵਾਚ ਗਿਆ ਇੱਕ ਤਾਂ ਹਨਾ, ਤੇ ਇੱਕ ਮੇਰੀ ਸਟੋਰੀ ਫੁੱਲ ਹੋ ਗਈ ਸੀ ਫੋਨ ਦੀ, ਤੇ ਫਿਰ ਮੈਂ ਵੀਡੀਓ ਡਿਲੀਟ ਕਰਦਾ ਸੀ ਕਲਿੱਪਾਂ ਜੀਆਂ, ਤੇ ਉਹ ਯਾਰ ਕਿਤੇ ਉਹ 'ਤੇ ਵੀ ਕਲਿੱਕ ਹੋ ਗਿਆ ਨਾ, ਬਾਈਆਂ ਮਿੰਟਾਂ ਬਹੁਤ ਘੈਂਟ ਵਲੌਗ ਬਣਿਆ ਸੀਗਾ ਮੇਰਾ ਵੀ। ਤੇ ਇੱਕ ਇਹਨੇ ਬਣਾਇਆ ਸੀਗਾ ਆਹ ਬਾਈ ਨੇ, ਇੱਕ ਮੈਂ ਬਣਾਇਆ ਸੀਗਾ, ਤੇ ਮੇਰਾ ਵਲੌਗ ਹੋ ਗਿਆ ਡਿਲੀਟ। ਹੁਣ ਬਾਈ ਇਹਦਾ ਲਿਆ ਤੇ ਹੁਣ ਇਹਦਾ ਅਪਲੋਡ ਕਰੂੰਗਾ, ਤਾਂ ਹੀ ਯਾਰ ਦੋ ਦਿਨ ਹੋ ਗਏ ਵਲੌਗ ਨਹੀਂ ਪਾਇਆ ਗਿਆ ਹੈਗਾ। ਤੇ ਬਾਕੀ ਕਬੂਤਰ ਜੇ ਨੇੜੇ ਤੇੜੇ ਹੋਏ ਤੇ ਜ਼ਰੂਰ ਲੱਭ ਕੇ ਦਿਓ ਯਾਰ, ਸਾਰੇ ਵੀਰਾਂ ਦਾ ਧੰਨਵਾਦ ਹਨਾ ਹੋਊਗਾ। ਤੇ ਕਬੂਤਰੀ ਲੱਭ ਗਈ ਸੀ, ਕਬੂਤਰੀ ਆਪਣੀ ਦਸ ਮਿੰਟ ਪਹਿਲਾਂ ਬਹਿ ਗਈ ਸੀਗੀ, ਤੇ ਕਬੂਤਰ ਬਈ ਰਾਤ ਨੂੰ ਬੈਠਾ ਨਹੀਂ, ਉੱਡਿਆ ਫਿਰਦਾ ਤਾਂ ਹੀ ਰਹਿ ਗਿਆ ਹੈਗਾ। ਕਾਲੀ ਪੂਛ ਸੀ, ਲਾਲ ਬਿੱਠ, ਖੱਟੀਆਂ ਅੱਖਾਂ ਦਾ ਕਬੂਤਰ ਆ। ਜੇ ਕਿਸੇ ਨੂੰ ਪਤਾ ਲੱਗੇ ਤਾਂ ਕਮੈਂਟਾਂ 'ਚ ਬਾਈ ਜ਼ਰੂਰ ਦੱਸ ਦਿਓ ਹਨਾ। ਤੇ ਇੰਸਟਾਗ੍ਰਾਮ 'ਤੇ ਰੀਲ ਵੀ ਪਾਈ ਆ, ਉੱਤੇ ਮੇਰਾ ਨੰਬਰ ਵੀ ਹੈ ਨਾ, ਜੇ ਕਿਸੇ ਨੂੰ ਪਤਾ ਲੱਗਦਾ ਤੇ ਮੇਰੇ ਨੰਬਰ 'ਤੇ ਫੋਨ ਜ਼ਰੂਰ ਲਾ ਦਿਓ ਜੇ। ਤੇ ਵੀਡੀਓ ਕਿਵੇਂ ਲੱਗੀ, ਤੇ ਬਾਕੀ ਸਾਰੇ ਵੀਰਾਂ ਦਾ ਧੰਨਵਾਦ ਨਾ ਵਲੌਗ ਵੇਖਣ ਲਈ। ਲਵ you ਸਾਰੇ, ਸਪੋਰਟ ਕਰਦੇ ਰਹੋ ਜੀ।